ਹੈਲੋ ਜੀ, ਹਾਂਜੀ, sat Shree aakal Ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਜੀ ਆਪਾਂ ਕੱਪੜੇ ਧੋਤੇ ਸੀ। ਜਿਸ ਦਿਨ ਆਪਾਂ ਕੱਪੜੇ ਧੋਂਦੇ ਹਾਂ ਜੀ, ਉਸ ਦਿਨ ਥੋੜ੍ਹਾ ਜਿਹਾ ਕੰਮ ਵੱਧ ਜਾਂਦਾ ਵਾ, ਕਿਉਂਕਿ ਮਸ਼ੀਨ ਇੱਧਰ ਬਰਾਂਡੇ 'ਚ ਲਾਉਣੀ ਪੈਂਦੀ ਹੈ ਜੀ ਕਰਕੇ ਫਿਰ ਬਾਅਦ 'ਚੋਂ ਫਿਰ ਕੱਪੜੇ ਧੋ ਕੇ ਫਿਰ ਉੱਧਰ ਕਰਨੀ ਪੈਂਦੀ ਹੈ ਜੀ। ਅਤੇ ਜਿਹੜਾ ਪਾਣੀ ਸਰਫ ਵਾਲਾ ਹੁੰਦਾ ਜੀ, ਮੈਂ ਇੱਥੇ ਹੀ ਡੋਲ੍ਹ ਦਿੰਦੀ ਹਾਂ ਬਰਾਂਡੇ 'ਚ, ਅਤੇ ਨਾਲੇ ਬਰਾਂਡਾ ਸਾਫ਼ ਹੋ ਜਾਂਦਾ ਵਾ ਜੀ, ਮਿੱਟੀ ਘੱਟਾ ਜੀ ਸਾਰਾ ਨਿਕਲ ਜਾਂਦਾ ਅਤੇ ਉਹ ਪਾਣੀ ਜਿਹੜਾ ਬਚਦਾ ਆਪਾਂ ਉਹਦੇ ਨਾਲ ਹੀ ਜੀ ਬਰਾਂਡਾ ਧੋ ਦਿੰਦੇ ਹਾਂ। ਆਪਾਂ ਪਾਣੀ ਵੀ ਨਹੀਂ ਵੇਸਟ ਕਰਦੇ, ਜਿਹੜਾ ਬਚਿਆ ਹੋਇਆ ਪਾਣੀ ਹੁੰਦਾ ਜੀ, ਉਹਦੇ ਨਾਲ ਹੀ ਆਪਾਂ ਬਰਾਂਡਾ ਧੋ ਦਿੰਦੇ ਹਾਂ ਜੀ। ਪਤਾ ਨਹੀਂ ਜੀ ਮਿੱਟੀ ਬਾਹਰੋਂ ਬਹੁਤ ਜ਼ਿਆਦਾ ਆਉਂਦੀ ਹੈ, ਪਤਾ ਨਹੀਂ ਬਾਹਰ ਵੀ ਸੜਕ ਹੁਣ ਪੱਕੀ ਹੈ ਗਲੀ ਆਪਣੀ, ਪਰ ਗੇਟ ਜੀ ਮੈਂ ਪਹਿਲੇ ਹੀ ਧੋਤਾ ਸੀ, ਜਦੋਂ ਮਸ਼ੀਨ ਧੋਤੀ ਸੀ ਨਾਲ ਹੀ ਮੈਂ ਗੇਟ ਧੋਤਾ ਸੀ ਜੀ ਪ੍ਰੈਸ਼ਰ।
ਈਦ ਮੁਬਾਰਕ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਨੂੰ sat Shree aakal। ਸਾਰਿਆਂ ਨੂੰ ਈਦ ਮੁਬਾਰਕ। ਛੱਪ ਛੱਪ ਛੱਪ।
ਮੈਨੂੰ ਸੀ ਕਿ ਜਲਦੀ ਜਲਦੀ ਜੀ ਆਪਾਂ ਕੱਪੜੇ ਧੋ ਕੇ ਜੀ ਬਰਾਂਡਾ ਧੋ ਦਈਏ। ਬੱਚਿਆਂ ਨੂੰ ਵੀ ਭੁੱਖ ਲੱਗੀ ਹੋਈ ਆ, ਕਹਿੰਦੇ ਮੰਮੀ ਅੱਜ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ। ਅਤੇ ਅਜੇ ਅਸੀਂ ਇੱਕੋ ਲੇਟ ਉੱਠੇ ਸੀਗੇ ਜੀ, ਇੱਕ ਸਾਰਾ ਆਪਣਾ ਕੰਮ ਲੇਟ ਹੋ ਗਿਆ ਜੀ। ਮੈਨੂੰ ਇਹ ਵੀ ਜਲਦੀ ਜਲਦੀ ਚਲੋ ਕੱਪੜੇ ਧੋ ਕੇ ਫਿਰ ਮੈਂ ਸੁੱਕਣੇ ਪਾਇਆ, ਮੈਂ ਆ ਕੇ ਜੀ ਇਹਨਾਂ ਨੂੰ ਪਰੌਂਠੇ ਬਣਾ ਦਿੰਦੀ ਹਾਂ ਜੀ। ਅਤੇ ਆਪਾਂ ਜੀ ਵਾਈਪਰ ਨਾਲ ਪਾਣੀ ਹੂੰਝ ਦਾਂਗੇ ਅਤੇ ਫਿਰ ਪੱਖਾ ਛੱਡ ਦਾਂਗੇ ਜੀ, ਉਹਦੇ ਨਾਲ ਚਲੋ ਸੁੱਕ ਜੂਗਾ ਜੀ, ਛੇਤੀ ਸੁੱਕ ਜੂਗਾ ਜੀ। ਅਤੇ ਫਿਰ ਆਪਾਂ ਇਹਨਾਂ ਨੂੰ ਜਲਦੀ ਜਲਦੀ ਜੀ ਪਰੌਂਠੇ ਵੀ ਬਣਾ ਕੇ ਦੇਣੇ ਆ। ਅਤੇ ਇੱਧਰੋਂ ਜੀ ਹਵਾ ਨਾਲ ਨਾ ਇੰਨਾ ਸਾਰੇ ਪੱਤੇ, ਜਿਵੇਂ ਆਪਣੇ ਸਾਹਮਣੇ ਦਰੱਖਤ ਲੱਗਿਆ, ਉਹ ਪੱਤੇ ਇੰਨੇ ਝੜਦੇ ਆ ਨਾ, ਸਾਰੇ ਇੱਥੇ ਇਕੱਠੇ ਹੋ ਜਾਂਦੇ ਆ। ਅਤੇ ਇੱਕ ਮੇਰਾ ਕੰਮ ਵੱਧ ਜਾਂਦਾ ਜਦੋਂ ਮਸ਼ੀਨ ਲਾਉਂਦੇ ਹਾਂ, ਫਿਰ ਪਾਣੀ ਸਾਰਾ ਬਾਹਰ ਆਉਂਦਾ, ਫਿਰ ਮੈਨੂੰ ਐਂ ਹੁੰਦਾ ਵੀ ਸਾਰਾ ਹੂੰਝ ਕੇ ਉੱਧਰ ਗਟਰ ਬਣਿਆ ਹੈ ਜੀ, ਉਹਦੇ 'ਚ ਸੀਵਰੇਜ 'ਚ ਪਾ ਦਈਦਾ ਜੀ ਝਾੜੂ ਨਾਲ। ਅਤੇ ਇੱਧਰੋਂ ਮੈਂ ਸਾਰੇ ਪੱਤੇ ਜੀ ਇਕੱਠੇ ਕਰਤੇ ਜੀ। ਚਲੋ ਜਦੋਂ ਸੁੱਕ ਜਾਣਗੇ ਨਾ, ਫਿਰ ਆਪਾਂ ਇਹਨੂੰ ਅੱਗ ਲਾ ਦਾਂਗੇ ਜੀ। ਅਤੇ ਮੈਂ ਕੱਪੜੇ, ਮੈਂ ਕਿਹਾ ਫਟਾਫਟ ਇਹਨਾਂ ਨੂੰ ਵੀ ਆਹ ਪਹਿਲੋਂ ਵੀ ਦੇਖੋ ਜੀ ਕਿੰਨੇ ਇਕੱਠੇ ਕੀਤੇ ਹੋਏ ਸੀ ਪੱਤੇ, ਇੰਨੇ ਹੋ ਜਾਂਦੇ ਆ ਜੀ। ਅਤੇ ਇੱਧਰ ਆਪਾਂ ਕੱਪੜੇ ਧੋ ਲਏ, ਵਿਹੜਾ ਵੂਹੜਾ ਆਪਣਾ ਧੋਤਾ ਗਿਆ ਜੀ। ਚਲੋ ਆਪਾਂ ਕੱਪੜੇ ਸੁੱਕਣੇ ਪਾਏ ਜੀ, ਆ ਕੇ ਫਿਰ ਇਹਨਾਂ ਨੂੰ ਪਰੌਂਠੇ ਬਣਾ ਕੇ ਦਿੰਦੇ ਹਾਂ ਜੀ। ਚਲੋ ਆਪਾਂ ਕੱਪੜੇ ਪਾ ਕੇ ਫਿਰ ਮਿਲਦੇ ਹਾਂ ਜੀ। ਪਰੌਂਠੇ ਤਾਂ ਜੀ ਗਰਮ ਗਰਮ ਹੀ ਵਧੀਆ ਲੱਗਦੇ ਆ ਨਾ, ਤਾਂ ਹੀ ਮੈਨੂੰ ਇਹ ਸੀ, ਮੈਂ ਕਿਹਾ ਚਲੋ ਕੱਪੜੇ ਪਾ ਆਵਾਂ, ਫਿਰ ਨਾਲ ਦੀ ਨਾਲ ਬੱਚੇ ਖਾ ਲੈਣਗੇ ਜੀ ਗਰਮ ਗਰਮ ਪਰੌਂਠੇ। ਅਤੇ ਮੈਂ ਆਲੂ ਪਹਿਲਾਂ ਉਬਾਲ ਗਈ ਸੀ, ਨਵਜੋਤ ਨੇ ਜੀ ਛਿੱਲ ਤੇ ਸੀ, ਗੁਰਲੀਨ ਨੇ ਵਿਚਾਰੀ ਨੇ ਆਟਾ ਗੁੰਨਤਾ ਜੀ ਮੇਰੇ ਆਉਂਦੀ ਨੂੰ। ਫਿਰ ਮੈਂ ਕਿਹਾ ਚਲੋ ਬਣਾ ਦਿੰਦੀ ਹਾਂ ਜੀ। ਅਤੇ ਮਿਰਚਾਂ ਜੀ ਮੈਂ ਪਹਿਲਾਂ ਹੀ ਗ੍ਰੈਂਡ ਕਰਕੇ ਰੱਖ ਲੈਂਦੀ ਹੁੰਦੀ ਹਾਂ ਜੀ, ਅਤੇ ਫਿਰ ਉਹੀ ਆਪਾਂ ਹਰੀਆਂ ਮਿਰਚਾਂ ਹੀ ਵਰਤਦੇ ਹਾਂ ਜੀ।
ਕਰਾਰੇ ਜਿਹੇ ਬਣਾ ਦਾਂ ਨਾ?
ਪੂਰੇ।
ਕਰਾਰੇ ਜਿਹੇ ਬਣਾਵਾਂਗੇ ਜੀ, ਵੈਸੇ ਤਾਂ ਵੀ ਕਰਾਰੇ ਜਿਹੇ ਵਧੀਆ ਲੱਗਦੇ ਆ, ਇਸ ਕਰਕੇ ਮੈਂ ਨੂਣ ਮਿਰਚ ਤੇਜ਼ ਹੀ ਰੱਖਿਆ ਜੀ। ਤੇ ਥੋੜ੍ਹੀਆਂ ਜਿਹੀਆਂ ਆਪਾਂ ਵਿੱਚ ਕਾਲੀਆਂ ਮਿਰਚਾਂ ਪਾ ਦਾਂਗੇ ਜੀ। ਨਮਕ ਪਾਤਾ ਜੀ ਪਹਿਲਾਂ, ਫਿਰ ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਪਾ ਦਿੰਦੇ ਹਾਂ। ਹਰੀਆਂ ਆਪਾਂ ਪਹਿਲੋਂ ਪਾਤੀਆਂ ਸੀ ਜੀ। ਗਰਮ ਮਸਾਲਾ, ਚਾਟ ਮਸਾਲਾ ਪਾ ਦੇ।
ਚਾਟ ਮਸਾਲਾ। ਸਾਡੀ ਕਲਾਸ ਚ ਹੁੰਦਾ ਚਾਟ, ਉਹਨੂੰ ਚਾਟ ਮਸਾਲਾ ਕਹਿੰਦੇ ਆ। ਗਰਮ ਗਰਮ ਹੁੰਦੇ ਆ, ਠੰਡੇ ਹੋ ਗਏ।
ਨਾਲੇ ਨਾ ਇਹ ਸ਼ਹਿਰੀਆਂ ਦੇ ਕੰਮ ਆ ਪੰਜਾਬ।
ਆਪਾਂ ਤਾਂ ਜੀ ਹੱਥ ਨਾਲ ਹੀ ਕਰਾਂਗੇ ਜੀ, ਕਿਉਂਕਿ ਇਹ ਤਾਂ ਸ਼ਹਿਰੀਆਂ ਸ਼ੂਰੀਆਂ ਦੇ ਜੀ ਕੰਮ। ਥੋੜ੍ਹੇ ਜਿਹੇ ਜੀ ਆਪਾਂ ਕੱਢ ਲਾਂਗੇ ਜੀ ਬਿਨਾਂ ਤੋਂ ਪਿਆਜ਼ਾਂ ਤੋਂ ਜੀ, ਤੇ ਫਿਰ ਬਾਕੀਆਂ 'ਚ ਆਪਾਂ ਪਿਆਜ਼ ਮਿਕਸ ਕਰ ਦਾਂਗੇ।
ਇਹਨੂੰ ਧੋਤੇ ਸੀ ਕਿਉਂਕਿ ਨਾ ਮਤਲਬ ਇਹ ਨਾ ਚਿੱਟਾ ਚਿੱਟਾ ਜਿਹਾ ਸੀ। ਆਹ ਕਿਉਂ ਰੱਖਿਆ ਨੀਚੇ?
ਉਹ ਗਿੱਲਾ ਨਹੀਂ ਹੁੰਦੇ।
ਰੋਟੀ ਵਾਲੇ ਡੱਬੇ 'ਚ ਨਾ ਪਲੇਟ ਵਗੈਰਾ ਰੱਖ ਲੈਂਦੇ ਹਾਂ, ਫਿਰ ਨਾ ਗਰਮ ਗਰਮ ਜਿਹੜੇ ਹੁੰਦੇ ਆ, ਫਿਰ ਉਹ ਗਿੱਲੇ ਨਹੀਂ ਹੁੰਦੇ ਜੀ, ਸਾਰਾ ਪਾਣੀ ਜੀ ਉਹ 'ਚ ਪਲੇਟ ਜਿਹੀ 'ਚ ਨੁੱਚੜ ਜਾਂਦਾ ਜੀ। ਉਹ ਨਹੀਂ ਭਾਫ ਜਿਹੀ ਨਾਲ ਜੀ ਸਾਰੇ ਉਹ ਗਿੱਲੇ ਗਿੱਲੇ ਜਿਹੇ ਹੋ ਜਾਂਦੇ ਆ।
ਜ਼ੂਮ ਕਰਤੀ ਸੀ।
ਚੱਲ ਬਸ।
ਹਾਂਜੀ, ਬਸ ਆਪਣੇ ਜਦੋਂ ਬਣ ਗਏ, ਆਪਾਂ ਨਾਲ ਦੀ ਨਾਲ ਹੀ ਜੀ ਬੱਚਿਆਂ ਨੂੰ ਗਰਮ ਗਰਮ ਦੇ ਦਾਂਗੇ ਜੀ। ਗਰਮ ਗਰਮ ਹੀ ਸਵਾਦ ਲੱਗਦੇ ਆ ਜੀ। ਤੇ ਚਲੋ ਆਪਣੇ ਬਣ ਜਾਣਗੇ। ਮੈਂ ਕਿਹਾ ਦੋ ਕੁ ਇੱਕ ਦੋ, ਫਿਰ ਆਪਾਂ ਦੋਨੋਂ ਬੱਚਿਆਂ ਨੂੰ ਗਰਮ ਗਰਮ ਪਾ ਕੇ ਦੇ ਦਾਂਗੇ ਜੀ, ਨਾਲ ਹੀ ਖਾ ਲੈਣਗੇ ਜੀ।
ਲੈ ਰੱਖ।
ਤੁਸੀਂ ਵੀ ਆ ਜਾਓ ਜੀ, ਖਾ ਲਓ ਜੀ ਪਰੌਂਠੇ।
ਅਚਾਰ ਵੀ ਰੱਖਾਂ? ਬਣਾਈ ਚੱਲ।
ਆਜੋ ਜੀ, ਤੁਸੀਂ ਵੀ ਖਾ ਲਓ ਜੀ ਆਲੂ ਵਾਲੇ ਪਰੌਂਠੇ। ਆ ਲਓ ਪੁੱਤ।
ਆਹ ਵਾਲਾ ਤਾਂ।
ਜਿਹੜਾ ਮਰਜ਼ੀ ਲੈ ਲਓ।
ਆਹ ਵਾਲੀ ਮੇਰੀ ਆ।
ਚਲੋ ਰੱਖ ਦਿਓ ਦੀਦੀ ਦਾ ਬੱਚਾ।
ਟੇਸਟੀ।
ਕਿੱਦਾਂ ਦੇ ਬਣੇ? ਅੰਬ ਦੇ ਅਚਾਰ ਨਾਲ ਤਾਂ ਟੇਸਟੀ ਲੱਗਦੇ ਆ। ਤੈਨੂੰ ਨਾ ਉਹ ਕਿੱਦਾਂ ਦੇ ਲੱਗੇ ਪੁੱਤ?
ਬਹੁਤ ਵਧੀਆ ਹੈ।
ਸਤਿ ਸ਼੍ਰੀ ਅਕਾਲ ਵੀ ਬੁਲਾਇਆ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਈਦ ਮੁਬਾਰਕ।
ਸਾਰਿਆਂ ਨੂੰ ਈਦ ਮੁਬਾਰਕ।
ਛੱਪ ਛੱਪ ਛੱਪ। ਮੰਮੀ, ਬਹੁਤ ਟੇਸਟੀ ਆ, ਇੱਕ ਬੁਰਕੀ ਲਾ ਲੈਣ ਦੇ।
ਆ ਲੈ ਲਓ।
ਇੰਨਾ ਟੇਸਟੀ, ਮੈਂ 1 ਮਿੰਟ ਚ ਖਾ, ਮਤਲਬ 10 ਮਿੰਟ ਚ ਖਾ ਵੀ ਗਈ, ਬਹੁਤ ਟੇਸਟੀ ਆ।
ਅੱਜ ਜੀ ਸਾਡਾ ਸਵੇਰਾ ਦੁਪਹਿਰਾ ਇਕੱਠਾ ਹੀ ਹੈ ਜੀ। ਅੱਜ ਅਸੀਂ ਲੇਟ ਹੋ ਗਏ, ਇਹ ਵੀ ਲੇਟ ਉੱਠੇ ਆ ਜੀ, ਮੈਂ ਵੀ ਲੇਟ ਉੱਠੀ ਆ ਜੀ। ਸਾਡਾ ਸਵੇਰਾ ਦੁਪਹਿਰਾ ਇਕੱਠਾ ਹੀ ਆ ਨਾ।
ਮੰਮਾ, ਬੁਰਕੀ ਲਾ ਲਓ, ਬਹੁਤ ਟੇਸਟੀ ਨੇ।
ਬੁਰਕੀ ਲਾ ਕੇ
ਬਹੁਤ ਟੇਸਟੀ।
ਫੜ, ਗਰਮ ਪਏ ਆ।
ਕ੍ਰਿਸਪੀ ਆ।
ਗਰਮ ਆ, ਬਾਕੀ ਟੇਸਟੀ ਆ।
ਲਾ ਲਓ।
ਨਵੂ ਦੀ ਤੇ ਜ਼ਿਆਦਾ ਹੀ ਬੁਰਕੀ ਟੁੱਟ ਗਈ।
ਹਾਂ, ਗਰਮ ਗਰਮ ਪਿਆ।
ਇਹਨਾਂ ਦੇ ਨਾ ਦੋਨਾਂ ਦੇ ਜੀ ਆਲੂ ਵਾਲੇ ਪਰੌਂਠੇ ਫੇਵਰਟ ਆ।
ਗੋਭੀ ਵਾਲੇ ਤੇ ਆਲੂ ਵਾਲੇ।
ਮੂਲੀਆਂ ਵਾਲੇ ਤਾਂ ਆਹ।
ਹਾਂ, ਮੂਲੀ ਵਾਲੇ ਵੀ ਥੋੜੇ ਥੋੜੇ ਪੀਲੇ ਜਿਹੇ ਜਿਹੜੀ ਹੁੰਦੀ ਸਬਜ਼ੀ, ਉਹ ਵਾਲੀ ਕਰਕੇ।
ਤੜਕਾ ਲਾ ਕੇ ਮੂਲੀਆਂ ਨੂੰ, ਉਹ ਵਾਲੇ। ਅੱਡ ਅੱਡ ਡਿਮਾਂਡਾਂ ਨੇ ਜੀ, ਇੱਕ ਨੂੰ ਫਿਲਟਰ ਵਾਲਾ ਚਾਹੀਦਾ, ਇੱਕ ਨੂੰ ਟੂਟੀ ਵਾਲਾ ਚਾਹੀਦਾ। ਆਹ ਹੈਗਾ ਫਿਲਟਰ ਵਾਲਾ ਤੇ ਆਹ ਹੈਗਾ ਟੂਟੀ ਵਾਲਾ।
ਦੇ ਦੋ।
ਆ ਲਓ। ਨਹੀਂ, ਖੇਡ ਤੁਸੀਂ ਰਹੇ ਹੋ, ਹੁਣ ਮੈਨੂੰ ਕੀ ਪਤਾ।
ਉਧਰ ਉਧਰ ਜਾਣਾ, ਉਧਰ ਜਾਣਾ।
ਦੇਖੋ ਜੀ, ਇਹ ਆ ਖੇਡ ਰਹੇ ਨੇ ਜਿਹੜੇ ਖਾਨੇ ਬਣਾ ਕੇ ਕਹਿ ਰਹੇ ਨੇ, ਕੋਈ ਹੱਡਾ ਕੜਾ, ਕੋਈ ਸਟਾਪੂ ਕਹਿ ਰਿਹਾ, ਕੋਈ ਪੀਚੋ ਕਹਿ ਰਿਹਾ।
ਪੀਚੋ।
ਮੈਂ ਇਹਨਾਂ ਨੂੰ ਪੁੱਛਿਆ ਕੀ ਆ, ਪਹਿਲਾਂ ਤਾਂ ਇਹ ਸੋਚਣ ਲੱਗ ਗਏ ਦੋਨੇ ਜਣੇ ਵੀ ਕੀ ਕਹਿੰਦੇ ਹੁੰਦੇ ਆ। ਭੁੱਲ ਗਿਆ ਸੀ ਨਾ ਨਵੂ, ਹਨਾ? ਭੁੱਲ ਗਿਆ ਸੀ ਨਾ। ਹੁਣ ਬਸ ਫੋਨ ਦੇਖਣ 'ਚ ਹੀ ਮਗਨ ਰਹਿੰਦੇ ਆ। ਹੁਣ ਇਹੋ ਜਿਹੀਆਂ ਗੇਮ ਇਹਨਾਂ ਨੂੰ ਖੇਡਾਂ ਦਾ ਬਿਲਕੁਲ ਹੀ ਨਹੀਂ ਪਤਾ ਹੁੰਦਾ ਵੀ ਕੀ ਕਹਿੰਦੇ ਆ।
ਇਹਨਾਂ ਨੂੰ ਜੀ ਹੁਣ ਕੱਲ੍ਹ ਦਾ ਫੋਨ ਨਹੀਂ ਮਿਲਿਆ, ਤਾਂ ਕਰਕੇ ਇਹਨਾਂ ਨੂੰ ਇਹ ਖੇਡ ਯਾਦ ਆ ਗਈ। ਵੈਸੇ ਨਾ ਫੋਨਾਂ ਨੇ ਨਾ ਸਾਰੇ ਬੱਚਿਆਂ ਦੀਆਂ ਖੇਡਾਂ ਖੂਡਾਂ ਤਾਂ ਸਭ ਭੁਲਾ ਤੀਆਂ ਜੀ ਇਹਨਾਂ ਨੂੰ।
ਮੇਰੀ ਚੀਟਿੰਗ ਆ ਬਈ, ਇਹ ਕੀ ਗੱਲ ਹੈ?
ਇੱਕ ਇੱਕ ਵਾਰ, ਇੱਕ ਵਾਰ ਪਲੀਜ਼ ਵੀਰੇ, ਇੱਕ ਵਾਰ ਦੀਦੀ, ਉਹ ਦੀਦੀ, 1 ਮਿੰਟ ਲੱਗਣਾ, 1 ਮਿੰਟ ਲੱਗ।
ਇੱਧਰ ਜੀ ਆਪਾਂ ਦਾਲ ਧਰਤੀ ਆ ਜੀ ਦਲੇ ਹੋਏ ਛੋਲਿਆਂ ਦੀ, ਘੀਆ ਪਾ ਕੇ। ਤੇ ਆਹ ਘੀਆ ਜੀ ਆਪਾਂ ਰੱਖ ਲਿਆ ਜੀ ਪੈਰਾਂ ਤੇ ਮਲਣ ਨੂੰ, ਕਹਿੰਦੇ ਹੁੰਦੇ ਆ ਠੰਡਾ ਹੁੰਦਾ ਵਾ, ਤੇ ਚਲੋ ਆਪਾਂ ਮਲ ਲਾਂਗੇ ਜੀ।
ਤੇ ਨਾਲ ਦੀ ਨਾਲ ਜੀ ਆਪਾਂ ਕੱਪੜਿਆਂ ਦੀਆਂ ਤੈਹਾਂ ਵੀ ਮਾਰੀ ਜਾਂਦੇ ਹਾਂ। ਸਾਰਿਆਂ ਦੇ ਅੱਡ ਅੱਡ ਆਪਾਂ ਤੈਹਾਂ ਮਾਰਤੀਆਂ ਜੀ ਕੱਪੜਿਆਂ ਦੀਆਂ। ਬੱਚੇ ਆਪੋ ਆਪਣੇ ਕੱਪੜੇ ਸਾਂਭ ਲੈਣਗੇ। ਤੇ ਹਾਂਜੀ, ਹੁਣ ਆਪਾਂ ਕਰਦੇ ਹਾਂ ਜੀ ਰੋਟੀ ਪਾਣੀ ਦੀ ਤਿਆਰੀ। ਨਾਲ ਦੀ ਨਾਲ ਮੈਂ ਦਾਲ ਧਰਤੀ, ਇੱਧਰ ਕੱਪੜਿਆਂ ਦੀਆਂ ਤੈਹਾਂ ਲਗਾਈ ਜਾ ਰਹੀਆਂ ਜੀ, ਜਿਹੜੇ ਆਪਾਂ ਸਵੇਰੇ ਧੋਤੇ ਸੀ, ਸਾਂਭ ਲਾਂਗੇ ਜੀ। ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।